ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਆਪਾਂ ਬਹੁਤ ਜ਼ਿਆਦਾ ਸੋਹਣੇ ਲੈ ਕੇ ਆਏ ਹਾਂ। ਕਈ ਸੂਟ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਪਏ ਨੇ, ਉਹ ਆਪਾਂ ਤੁਹਾਨੂੰ ਵੀਡੀਓ ਚ ਲਾਵਾਂਗੇ। ਇਹਨਾਂ ਦੀ ਪਹਿਲਾਂ ਵੀਡੀਓ ਵੀ ਨਹੀਂ ਆਈ ਹੋਈ ਕਿਉਂਕਿ ਇਹ ਆਪਣੇ ਆਫਲਾਈਨ ਹੀ ਸੇਲ ਹੋਏ ਹੋਏ ਨੇ ਸੂਟ। ਇਹਨਾਂ ਦੇ ਨਾਲ ਦੇ ਕਲਰ ਡਿਜ਼ਾਈਨ, ਇਹਨਾਂ ਦੇ ਵਿੱਚ ਤੁਹਾਨੂੰ ਸਿੰਗਲ ਪੀਸ ਚੋਂ ਕੋਈ ਸੂਟ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਡਨ ਕਰ ਸਕਦੇ ਹੋਗੇ। ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਤੁਸੀਂ ਸਾਡੇ ਤੋਂ ਵਰਕ ਲੈਣਾ, ਤੁਸੀਂ ਉਹ ਵੀ ਪ੍ਰਕਾਰ ਲੈ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋਗੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ, ਪਹਿਲਾ ਜਿਹੜਾ ਸੂਟ ਆ ਇਹ ਹੈਗਾ ਆਪਣਾ ਬਰਬਰੀ ਦਾ। ਇਹ ਆਪਣੇ ਕੋਲ ਸਿੰਗਲ ਪੀਸ ਪਿਆ ਹੈਗਾ ਇਸ ਟਾਈਮ। ਕੁਝ ਕੁ ਦਿਨ ਪਹਿਲਾਂ ਆਏ ਸੀਗੇ ਆਪਣੇ ਕੋਲੇ ਸੂਟ, ਇਹਦੇ ਨਾਲ ਦੇ ਜਿਹੜੇ ਕਲਰ ਨੇ ਉਹ ਆਪਣੇ ਸਾਰੇ ਸੇਲ ਹੋ ਗਏ ਨੇ। ਰੇਟ ਵੀ ਹੈਗਾ ਜਿਹੜਾ ਤੁਹਾਨੂੰ ਆਪਾਂ ਬਹੁਤ ਜ਼ਿਆਦਾ ਘਟਾ ਕੇ ਦਵਾਂਗੇ ਇਹਦਾ ਸੂਟ ਦਾ, ਬਹੁਤ ਜ਼ਿਆਦਾ ਲੈਸ ਪ੍ਰਾਈਸ ਤੇ ਮਿਲੂਗਾ। ਆਮ ਬੁਟੀਕਾਂ 'ਚ ਇਹਦਾ ਰੇਟ ਇਸ ਟਾਈਮ ਦੋ ਹਜ਼ਾਰ ਅਠਾਰਾਂ ਸੌ ਰੁਪਏ ਇੱਦਾਂ ਚੱਲ ਰਿਹਾ ਹੈਗਾ। ਸਮਰ ਲਈ ਬੈਸਟ ਹੈਗਾ ਇਹ ਸੂਟ, ਜਿਵੇਂ ਕੋਈ ਆਪਾਂ ਫੰਕਸ਼ਨ ਤੇ ਵੀ ਵੀਅਰ ਕਰਨਾ ਹੋਵੇ, ਵਧੀਆ ਦੁਪੱਟਾ ਲਗਾ ਕੇ ਜਿੱਦਾਂ ਮਰਜ਼ੀ ਇਹਨੂੰ ਵੀਅਰ ਕਰ ਸਕਦੇ ਆਂਗੇ। ਦੇਖ ਸਕਦੇ ਹੋ ਬਰਬਰੀ ਜੂਟ ਦਾ ਸੂਟ ਆ ਇਹ। ਚੈੱਕ 'ਚ ਚੈੱਕ 'ਚ ਹੁੰਦਾ ਗਾ ਇਹ ਥੋੜ੍ਹਾ ਜਿਹਾ ਨੈੱਟ ਦੀ ਤਰ੍ਹਾਂ ਇੱਦਾਂ ਸਟੱਫ ਤੁਸੀਂ ਚੈੱਕ ਕਰ ਸਕਦੇ ਹੋਗੇ, ਮਿਲੂਗਾ ਪਰ ਓਰੀਜਨਲ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਬਲੈਕ। ਇਹਦੇ ਵਿੱਚ ਆਪਣੇ ਕੋਲੇ ਤਿੰਨ ਚਾਰ ਕਲਰ ਆਏ ਪਏ ਸੀਗੇ ਆਏ ਸੀਗੇ ਹੁਣ ਆਪਣੇ ਕੋਲੇ ਸਿਰਫ ਇੱਕ ਹੀ ਕਲਰ ਬਚਿਆ ਗਾ। ਇਹਦਾ ਸੂਟ ਦਾ ਜਿਹੜਾ ਰੇਟ ਆ ਉਹ ਸਾਢੇ ਬਾਰਾਂ ਸੌ ਰੁਪਈਆ ਗਾ। ਬਹੁਤ ਜ਼ਿਆਦਾ ਘੱਟ ਪ੍ਰਾਈਸ ਤੇ ਤੁਹਾਨੂੰ ਮਿਲ ਰਿਹਾ ਹੈਗਾ। ਜਿਹੜੀ ਵੀ ਭੈਣ ਨੂੰ ਪਸੰਦ ਆ, ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰਕੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੀ ਆ। ਆਹ ਰਹਿਣ ਵਾਲੀ ਇਹਦੇ ਨਾਲ ਪਿਓਰ ਮਸਲੀਨ ਦੀ ਬਾਟਮ, ਪਿਓਰ ਮਸਲੀਨ ਦੀ ਬਾਟਮ ਆ, ਬਿਲਕੁਲ ਸੌਫਟ ਸਟੱਫ 'ਚ। ਲਾਈਨਿੰਗ ਤਾਂ ਤੁਹਾਡੀ ਮਰਜ਼ੀ ਆ, ਲਗਵਾਉਣੀ ਆ ਲਗਵਾਇਓ, ਨਹੀਂ ਕੋਈ ਜ਼ਰੂਰਤ ਨਹੀਂ ਹੈਗੀ। ਸ਼ਰਟ ਨੂੰ ਲਾਈਨਿੰਗ ਦੀ ਨੀਡ ਹੈਗੀ ਹੈਗੀ, ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਆ। ਵਿਦਆਊਟ ਦੁਪੱਟਾ ਸੂਟ ਰਹਿਣ ਵਾਲਾ ਗਾ ਇਹ ਵਾਲਾ। ਸਾਰੇ ਸੂਟ ਵਿਦਆਊਟ ਦੁਪੱਟਾ ਰਹਿਣਗੇ। ਇਹ ਸੀ ਆਪਣੇ ਕੋਲੇ ਫਸਟ ਸੂਟ, ਸਿੰਗਲ ਕਲਰ ਪਿਆ ਗਾ ਆਪਣੇ ਕੋਲੇ। ਇਹਦੇ ਵਿੱਚੋਂ ਤੁਸੀਂ ਲੈਣਾਗਾ ਤਾਂ ਤੁਸੀਂ ਕਿਸੇ ਨੂੰ ਪਸੰਦ ਆ ਲੈ ਸਕਦੇ ਹੋ। ਅੱਗੇ ਆ ਗਈ ਆਪਣੇ ਕੋਲੇ ਪ੍ਰਿੰਸੈਸ ਦੀ ਕਾਟਨ। ਇਹ ਪ੍ਰਿੰਸੈਸ ਦੀ ਕਾਟਨ ਆ ਗਈ, ਚੈੱਕ ਕਰ ਸਕਦੇ ਹੋਗੇ। ਕੱਪੜਾ ਗਾ ਜਿਹੜਾ ਬਹੁਤ ਜ਼ਿਆਦਾ ਫਾਈਨ ਕੁਆਲਿਟੀ ਹੈਗੀ, ਬਹੁਤ ਜ਼ਿਆਦਾ ਗਰਮੀਆਂ ਲਈ ਬੈਸਟ ਕਲੈਕਸ਼ਨ ਆ ਗਈ। ਬਿਲਕੁਲ ਸੌਫਟ ਸਟੱਫ ਪਿਆ ਗਾ, ਮੈਕਸ ਇੱਕ ਪਰਸੈਂਟ ਵੀ ਨਹੀਂ ਹੋਊਗਾ, ਇਹ ਵੀ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਨੇ ਆ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ, ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਇਹਨਾਂ ਦੀ ਸੂਟਾਂ ਦੀ। ਨੇੜੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਵਧੀਆ ਡਿਜ਼ਾਈਨਿੰਗ ਆ ਗਈ।
ਇਹਦਾ ਅੱਠ ਸੌ ਰੇਟ ਰਹਿਣ ਵਾਲਾ ਅੱਠ ਸੌ ਰੁਪਈਆ। ਸ਼ਿਪਿੰਗ ਚਾਰਜ ਜਿਹੜੇ ਹੋਣਗੇ ਉਹ ਵਿੱਚ ਹੀ ਹੋਣਗੇ। ਜੇ ਕਿਸੇ ਨੇ ਆਫਲਾਈਨ ਲੈਣਾ ਤਾਂ ਤੁਹਾਨੂੰ ਇਹ ਸਾਢੇ ਸੱਤ ਸੌ ਰੁਪਏ ਦਾ ਸੂਟ ਪੈਣਾਗਾ। ਇਹਦੇ ਵਿੱਚ ਕਲਰ ਆਪਣੇ ਕੋਲੇ ਦੋ ਨੇ, ਇੱਕ ਇਹ ਗਾਜਰੀ ਜਿਹੇ ਟੋਨ ਤੇ ਆ ਗਿਆ, ਇੱਕ ਆ ਗਿਆ ਹਰਾ ਫਰੋਜੀ ਜਿਹਾ, ਇੱਕ ਆਹ ਵਾਲਾ ਆ ਗਿਆ ਹਰਾ ਫਰੋਜੀ। ਇਹਨੂੰ ਤੁਸੀਂ ਬਾਏ ਜਿੱਦਾਂ ਮਰਜ਼ੀ ਕਰ ਸਕਦੇ ਹੋ ਟੈਨਸ਼ਨ ਫ੍ਰੀ ਹੋ ਕੇ, ਕਿਉਂਕਿ ਕੁਆਲਿਟੀ ਹੈਗੀ ਜਿਹੜੀ ਇਹਦੀ ਕਾਟਨ ਦੀ ਬਹੁਤ ਜ਼ਿਆਦਾ ਵਧੀਆ ਗਈ, ਸੌਫਟ ਆ ਗਈ। ਚੈੱਕ ਕਰ ਸਕਦੇ ਹੋਗੇ। ਇਹ ਪ੍ਰਿੰਸੈਸ ਦੇ ਸੀਗੇ ਦੋ ਸੂਟ, ਇਹਨਾਂ ਦੇ ਨਾਲ ਦੇ ਸੈੱਟ ਚੋਂ ਵੀ ਆਪਣੇ ਕੋਲੇ ਸੂਟ ਨੇ ਜਿਹੜੇ ਸੇਲ ਹੋ ਗਏ ਨੇ। ਇੱਕ ਦੋ ਦਿਨਾਂ 'ਚ ਆਪਣੇ ਕੋਲੇ ਨਿਊ ਕਲੈਕਸ਼ਨ ਆਉਣ ਵਾਲੀ ਹੈਗੀ, ਫਿਰ ਆਪਾਂ ਤੁਹਾਨੂੰ ਨਵੇਂ ਨਵੇਂ ਸੂਟਾਂ ਦੀ ਦੁਬਾਰਾ ਵੀਡੀਓ ਸ਼ੋਅ ਕਰਿਆ ਕਰਾਂਗੇ। ਅੱਗੇ ਆ ਗਿਆ ਰਾਮਟੈਕਸ ਦਾ ਸੂਟ, ਓਰੀਜਨਲ ਰਾਮਟੈਕਸ ਆ ਗਈ, ਟੈਗ ਨਾਲ ਦਿਖਾਵਾਂਗੇ ਤੁਹਾਨੂੰ, ਕੰਨੀ ਲੱਗੀ ਹੋਈ ਹੈਗੀ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋਗੇ। ਪਹਿਲਾਂ ਲਾਈਟ ਜੇ ਕਲਰ ਤੇ ਆ ਗਿਆ ਸੂਟ ਆਹ ਵਾਲਾ, ਚੈੱਕ ਕਰ ਸਕਦੇ ਹੋ ਮੈਚਿੰਗ ਸਲਵਾਰ ਨਾਲ। ਇਹਦਾ ਸੂਟਾਂ ਦਾ ਰੇਟ ਆ ਜਿਹੜਾ ਰਾਮਟੈਕਸ ਦੇ ਦਾ ਇੱਕ ਹਜ਼ਾਰ ਰੁਪਈਆ ਗਾ ਵਿਦ ਸ਼ਿਪਿੰਗ। ਜੇ ਤੁਸੀਂ ਆਫਲਾਈਨ ਲੈਣਾ ਤਾਂ ਤੁਹਾਨੂੰ ਇਹ ਸਾਢੇ ਨੌ ਸੌ 'ਚ ਪਊਗਾ। ਜੇ ਤੁਸੀਂ ਦੋ ਤਿੰਨ ਸੂਟ ਇਕੱਠੇ ਬਾਏ ਕਰੋਗੇ ਤਾਂ ਵੀ ਤੁਹਾਨੂੰ ਇਹ ਸਾਢੇ ਨੌ ਸੌ 'ਚ ਹੀ ਪੈ ਜਾਣਾਗਾ। ਹੋ ਸਕੇ ਸਾਢੇ ਸਾਢੇ ਨੌ ਸੌ 'ਚ ਹੀ ਪਊਗਾ, ਸਾਢੇ ਨੌ ਸੌ 'ਚ ਕੁਛ ਘੱਟ ਵੱਧ ਨਹੀਂ ਹੋਣਾ ਹੈਗਾ, ਕਿਉਂਕਿ ਜਿਹੜੀ ਫਿਰ ਇਹਦੀ ਸ਼ਿਪਿੰਗ ਅੱਗੇ ਉੱਤਲੇ ਪੰਜਾਹ ਰੁਪਈਏ ਉਹ ਕੱਟੇ ਜਾਣੇ ਨੇ ਜੇ ਤੁਸੀਂ ਦੋ ਤਿੰਨ ਸੂਟ ਬਾਏ ਕਰੋਗੇ। ਅਗਲਾ ਆ ਗਿਆ ਸੂਟ, ਇਹਦੇ ਵਿੱਚ ਲਾਈਟ ਪਿਸਤਾ ਜਿਹਾ ਕਲਰ ਦਾ, ਕਿਉਂਕਿ ਜਿਹੜੀਆਂ ਭੈਣਾਂ ਆਪਣੇ ਕੋਲੇ ਪੱਕੇ ਕਸਟਮਰ ਨੇ ਬਾਹਰੋਂ ਔਨਲਾਈਨ, ਉਹ ਉਹਨਾਂ ਨੇ ਕਦੇ ਵੀ ਆਪਾਂ ਤੋਂ ਇੱਕ ਸਿੰਗਲ ਸੂਟ ਨਹੀਂ ਮੰਗਾਇਆ ਹੈਗਾ। ਦੋ ਤਿੰਨ ਸੂਟ ਇਕੱਠੇ ਹੀ ਔਡਰ ਕਰਦੀਆਂ ਹੁੰਦੀਆਂ ਨੇ, ਚਾਰ ਪੰਜ ਵੀ ਕਰ ਦਿੰਦੀਆਂ ਨੇ, ਕਿਉਂਕਿ ਨਾਲੇ ਉਹਨਾਂ ਨੂੰ ਸਸਤਾ ਪੈਂਦਾ, ਉਹਨਾਂ ਦਾ ਫਾਇਦਾ ਗਾ, ਨਾਲੇ ਆਪਣਾ ਫਾਇਦਾ। ਜਿੰਨੇ ਸੂਟ ਵੱਧ ਜ਼ਿਆਦਾ ਬਾਏ ਕਰੋਗੇ, ਜਿਹੜਾ ਸ਼ਿਪਿੰਗ ਦਾ ਚਾਰਜ ਆ ਉਹ ਕੱਟਿਆ ਜਾਣਾਗਾ ਅਤੇ ਡਿਸਕਾਊਂਟ ਹੋ ਜਾਣਾਗਾ। ਜੇ ਪੰਜਾਹ ਸੱਠ ਸੱਤਰ ਰੁਪਏ ਵੀ ਸੂਟ 'ਚੋਂ ਘੱਟ ਜਾਣ, ਉਹ ਵੀ ਬਹੁਤ ਜ਼ਿਆਦਾ ਹੁੰਦੇ ਨੇ। ਤਿੰਨ ਸਾਢੇ ਜਿਵੇਂ ਚਾਰ ਪੰਜ ਸੂਟ ਲੈਣੇ ਨੇ, ਢਾਈ ਤਿੰਨ ਸੌ ਦਾ ਫਰਕ ਪੈ ਜਾਂਦਾ ਗਾ। ਅਗਲਾ ਸੂਟ ਹੈਗਾ ਆਪਣੇ ਕੋਲੇ ਲਾਈਟ ਪਿਸਤਾ ਜਿਹਾ, ਆਹ ਵਾਲੀ ਇਹਦੀ ਡਿਜ਼ਾਈਨਿੰਗ ਆ ਗਈ ਸੂਟ ਦੀ। ਇਹਨਾਂ ਦੇ ਨਾਲ ਵੀ ਦੁਪੱਟੇ ਨਹੀਂ ਹੈਗੇ। ਸਿੰਗਲ ਸੂਟ ਤੁਸੀਂ ਲਵੋਗੇ ਤਾਂ ਤੁਹਾਨੂੰ ਹਜ਼ਾਰ ਦਾ ਪੈਣਾ, ਜੇ ਤੁਸੀਂ ਦੋ ਚਾਰ ਸੂਟ ਬਾਏ ਕਰੋਗੇ ਫਿਰ ਤੁਹਾਨੂੰ ਇਹ ਸਾਢੇ ਨੌ ਸੌ ਦਾ ਲੱਗ ਜੂਗਾ ਵਿਦ ਸ਼ਿਪਿੰਗ। ਅਗਲਾ ਜਿਹੜਾ ਆ ਗਿਆ ਇਹਦੇ ਵਿੱਚ ਲਵੈਂਡਰ ਸ਼ੇਡ ਆ ਗਿਆ। ਇਹਦੇ ਵਿੱਚੋਂ ਇੱਕ ਸੈੱਟ ਇੱਕ ਪੀਸ ਆਪਣਾ ਸੇਲ ਹੋ ਗਿਆ ਇਹਦੇ ਵਿੱਚੋਂ ਸੈੱਟ ਚੋਂ ਵੀ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਵਿਦਆਊਟ ਦੁਪੱਟੇ ਨਾਲ, ਚੈੱਕ ਕਰ ਸਕਦੇ ਹੋਗੇ। ਜਿਹੜੇ ਕਲਰ ਨੇ ਆਪਾਂ ਤੁਹਾਨੂੰ ਸਾਰੇ ਸ਼ੋਅ ਕਰਤੇ ਨੇ। ਰਾਮਟੈਕਸ ਦੀ ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਜਿਹੜੀਆਂ ਮੇਰੀਆਂ ਭੈਣਾਂ ਨੂੰ ਬ੍ਰਾਂਡ ਬਾਰੇ ਪਤਾ ਗਾ, ਕਿਉਂਕਿ ਬਹੁਤ ਜ਼ਿਆਦਾ ਵਧੀਆ ਫਾਈਨ ਕੁਆਲਿਟੀ ਹੁੰਦੀ ਆ, ਬਹੁਤ ਜ਼ਿਆਦਾ ਵਧੀਆ ਸਟੱਫ ਹੁੰਦਾ ਗਾ ਇਹ। ਬਾਕੀ ਆਪਾਂ ਕੰਨੀ ਤੁਹਾਨੂੰ ਬਕਾਇਦਾ ਨਾਲ ਦਿਖਾਤੀ ਆ, ਕਾਪੀ 'ਚ ਨਹੀਂ ਹੈਗੇ ਇਹ ਰਾਮਟੈਕਸ ਦੇ ਸੂਟ, ਓਰੀਜਨਲ ਰਾਮਟੈਕਸ ਦੇ ਸੂਟ ਨੇ, ਬਕਾਇਦਾ ਟੈਗ ਲੱਗਿਆ ਹੋਇਆਗਾ। ਰੇਟ ਆਪਾਂ ਤੁਹਾਨੂੰ ਸਾਰੇ ਸੂਟਾਂ ਦੇ ਨਾਲ ਨਾਲ ਦੱਸ ਦਿੱਤਾ ਗਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਗਾ ਤਾਂ ਤੁਸੀਂ ਆਪਣਾ ਆਰਡਰ ਆਗਾ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ।
ਇਹ ਵੀ ਸੂਟ ਅੱਠ ਸੌ ਦਾ ਗਾ ਸਿੰਗਲ ਪੀਸ ਜੇ ਤੁਸੀਂ ਲਵੋਗੇ। ਜੇ ਤੁਸੀਂ ਤਿੰਨ ਚਾਰ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਇਹ ਸਾਢੇ ਸੱਤ ਸੌ ਦਾ ਪੈ ਜਾਣਾ। ਸ਼ਿਪਿੰਗ ਚਾਰਜ ਨੇ ਜਿਹੜੇ ਉਹ ਕੱਟੇ ਜਾਣਗੇ ਉੱਪਰਲੇ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆ, ਨੈਕਸਟ ਹੈਗਾ ਇਹਦੇ ਵਿੱਚ ਬਰਬਰੀ ਦਾ, ਇਹ ਵੀ ਆਪਣੇ ਕੋਲੇ ਸਿੰਗਲ ਕਲਰ ਆ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।